ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾੜ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾੜ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ।
ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾੜ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਦਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਦਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾੜ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਦਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਦਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ।
ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਦਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਦਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਦਿਓ ਸਗਲ ਉਦਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੈ ਮਨਹਿ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਦਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਨ। ਰਹਾਉ। ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸੱਚ ਲਿਖਿਆ ਸੱਚ ਵਿਖਿਆ ਲੈ ਗਹਿ ਕੀਨੀ, ਅੰਮ੍ਰਿਤ ਮਨ ਤੇ ਡਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।